ਹੁਣ ਚਲੇ ਗਏ ਨਾ ਉਹ ਇੰਗਲੈਂਡ, ਹੁਣ ਉਹ ਵੀਡੀਓ ਨਹੀਂ ਬਣਾਉਣਗੇ ਕਿਤੇ। ਹੁਣ ਇਹਨਾਂ ਨੂੰ ਪੁੱਛੇ ਵੀ ਤੁਸੀਂ ਜਾਓ ਫਿਰ ਇੰਗਲੈਂਡ। ਹੁਣ ਕੁਝ ਗੁੰਡੇ ਅਨਸਰ ਧਰਮ ਦੀ ਆੜ ਲੈ ਕੇ ਜਿਹੜੇ ਉਹਨਾਂ ਨੂੰ ਬਾਰ-ਬਾਰ ਧਮਕੀਆਂ ਦਿੰਦੇ ਸੀ, ਠੀਕ ਹੈ, ਤੇ ਉਹਨਾਂ ਦੇ ਖਿਲਾਫ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ।
ਕਿੱਥੇ ਸਾਡਾ ਸੱਭਿਆਚਾਰ ਕਹਿੰਦਾ ਪੱਗ ਬੰਨ੍ਹ ਕੇ ਤੁਸੀਂ ਵਲੋਗਿੰਗ ਕਰੋ, ਪੱਗ ਬੰਨ੍ਹ ਕੇ ਤੁਸੀਂ ਇਹੋ ਜਿਹੀਆਂ ਵੀਡੀਓ ਬਣਾਓ, ਬਲੂ ਫਿਲਮਾਂ ਬਣਾ ਕੇ ਤੁਸੀਂ ਆਪਦੀ ਘਰ ਵਾਲੀ ਦੇ ਨਾਲ ਦਿਖਾ ਰਹੇ ਹੋ, ਇਹ ਤਾਂ ਸਾਡਾ ਸੱਭਿਆਚਾਰ ਨਹੀਂ।
ਕੱਲ੍ਹ ਨੂੰ ਤੁਹਾਡਾ ਵਿਆਹ ਹੁੰਦਾ ਆ, ਕਿ ਤੁਸੀਂ ਫੇਮਸ ਹੋਣ ਦੇ ਲਈ ਤੁਸੀਂ ਆਪਣੀ ਘਰ ਵਾਲੀ ਦੇ ਨਾਲ ਉਸ ਤਰੀਕੇ ਦੀ ਵੀਡੀਓ ਬਣਾ ਕੇ ਤੁਸੀਂ ਸੋਸ਼ਲ ਮੀਡੀਆ ਤੇ ਅਪਲੋਡ ਕਰ ਦੋਗੇ? ਫੇਮਸ ਉਹ ਪਹਿਲਾਂ ਘੱਟ ਸੀਗੇ, ਉਸ ਚੀਜ਼ ਦਾ ਨੁਕਸਾਨ ਹੋਇਆ ਉਹਨਾਂ ਨੂੰ ਕਿ ਫਾਇਦਾ ਹੋਇਆ?
ਹੂੰ
ਇੱਥੇ ਸਟੈਬਲਿਸ਼ ਸੀ ਸਾਰਾ ਕੁਝ, ਹੁਣ ਇੰਗਲੈਂਡ ਜਾ ਕੇ ਉਹ ਜ਼ੀਰੋ ਤੋਂ ਆਪਣੀ ਲਾਈਫ ਸ਼ੁਰੂ ਕਰਨਗੇ, ਠੀਕ ਹੈ।
ਹੂੰ ਮਤਲਬ ਉਹਨਾਂ ਨੇ ਆਪਣੇ ਆਪ ਨੂੰ ਅਸੁਰੱਖਿਅਤ ਮੰਨਿਆ ਗਾ ਕਿ ਅਸੀਂ ਸੁਰੱਖਿਅਤ ਨਹੀਂ ਹੈ ਇੱਥੇ।
ਬਿਲਕੁਲ ਮੰਨਿਆ, ਬਿਲਕੁਲ ਮੰਨਿਆ ਯਾਰ, ਜਿਹੜੇ ਲੋਕ ਧਰਮ ਦੀ ਆੜ ਲੈ ਕੇ ਉੱਥੇ ਜਾਂਦੇ ਰਹੇ, ਵੀਡੀਓ ਬਣਾ ਬਣਾ ਕੇ ਉਹਨਾਂ ਨੂੰ ਟਾਰਗੇਟ ਕਰਕੇ ਧਮਕੀਆਂ ਦਿੰਦੇ ਰਹੇ।
ਅੱਜ ਕੱਲ ਸੋਸ਼ਲ ਮੀਡੀਆ ਤੇ ਮੀਡੀਆ ਚੈਨਲਾਂ ਦੇ ਉੱਤੇ ਇੱਕ ਮੁੱਦਾ ਚੱਲ ਰਿਹਾ ਜਿਸ ਦੇ ਵਿੱਚ ਗੱਲ kulhad Pizza Couple ਦੀ ਹੋ ਰਹੀ ਆ। ਉਹ ਜੋੜਾ ਜੋ ਆਪਣੇ ਕਾਰੋਬਾਰ ਕਰਕੇ ਪਹਿਲਾਂ ਮਸ਼ਹੂਰ ਹੁੰਦਾ, ਫਿਰ ਆਪਣੀ ਇੱਕ ਬਲੂ ਵੀਡੀਓ ਦੇ ਕਰਕੇ ਮਸ਼ਹੂਰ ਹੁੰਦਾ। ਅੱਜ ਉਹ ਜੋੜਾ ਪੰਜਾਬ ਛੱਡ ਕੇ ਵਿਦੇਸ਼ ਜਾ ਚੁੱਕਿਆ, ਪਰ ਉਸ ਦੇ ਉੱਤੇ ਡਿਸਕਸ ਕਿਉਂ ਹੋ ਰਹੀ ਆ? ਇਹ ਬਹੁਤ ਵੱਡਾ ਸਵਾਲ ਆ, ਬਹੁਤ ਸਾਰੇ ਲੋਕਾਂ ਦਾ ਸਵਾਲ ਆ ਕਿ ਮੀਡੀਆ ਕੋਲ ਮੁੱਦੇ ਮੁੱਕ ਗਏ, ਕਿ ਪੰਜਾਬ ਦੇ ਕੋਲ ਸਿਰਫ kulhad Pizza Couple ਦਾ ਮੁੱਦਾ ਰਹਿ ਗਿਆ? ਕਿਉਂ ਅੱਜ ਹਰ ਇੱਕ ਚੈਨਲਾਂ ਦੇ ਉੱਤੇ ਡਿਬੇਟ ਹੋ ਰਹੀ ਆ? ਇਸ ਦੇ ਉੱਤੇ ਗੱਲਬਾਤ ਕਰਾਂਗੇ। ਬਹੁਤ ਸਾਰੇ ਲੋਕਾਂ ਦੇ ਸਵਾਲ ਆਏ, ਸਾਨੂੰ ਵੀ ਫੋਨ ਵੀ ਆਏ, ਉਹਨਾਂ ਦੇ ਬਾਰੇ ਗੱਲਬਾਤ ਕਰਦੇ ਹਾਂ, ਜਵਾਬ ਲੈਣ ਦੀ ਕੋਸ਼ਿਸ਼ ਕਰਾਂਗੇ। ਮੇਰੇ ਨਾਲ ਮੇਰੇ ਸਾਥੀ ਰਾਓ ਵਰਿੰਦਰ ਸਿੰਘ ਬੈਨੀਪਾਲ ਨੇ। ਰਾਓ ਜੀ, ਕੁੱਲੜ ਪੀਜ਼ਾ ਹੀ ਸਾਡੇ ਕੋਲ ਮੁੱਦਾ ਰਹਿ ਗਿਆ, ਪੰਜਾਬ ਦੇ ਹੋਰ ਮੁੱਦੇ ਮਰ ਗਏ
ਬਿਲਕੁਲ ਰਹਿ ਗਿਆ ਮੁੱਦਾ।
ਕਿਉਂ?
ਜੇ ਕੁੱਲੜ ਪੀਜ਼ਾ ਵਾਲੇ ਤੇ ਤੁਸੀਂ ਇਸ ਵੇਲੇ ਡਿਸਕਸ ਨਹੀਂ ਕਰੋਗੇ ਤਾਂ ਫਿਰ ਕੀ ਕੁੱਲੜ ਪੀਜ਼ਾ ਉਦੋਂ ਮੁੱਦਾ ਸੀਗਾ ਜਦੋਂ ਉਹਨਾਂ ਦੀ ਮੂਵੀ ਆਈ ਸੀ, ਜਦੋਂ ਸਾਰੇ ਲੋਕਾਂ ਨੇ ਉਹ ਦੇਖਿਆ? ਹੁਣ ਜੇ ਪੰਜਾਬੀ 'ਚ ਕਹੀਏ ਕਿ ਬਹੁਤ ਸਾਰਿਆਂ ਨੇ ਲੋਕਾਂ ਨੇ ਮਸਾਲੇ ਵੀ ਲਾਏ, ਤੇ ਉਦੋਂ ਕੁੱਲੜ ਪੀਜ਼ਾ ਮੁੱਦਾ ਸੀਗਾ ਫਿਰ, ਜਿਹੜਾ ਹੁਣ ਨਹੀਂ ਹੈਗਾ ਮੁੱਦਾ। ਆਂਡੇ ਚੋਰੀ ਹੁੰਦੇ ਨੇ ਪੰਜਾਬ ਦੇ ਵਿੱਚ, ਲੈ ਜਾਂਦੇ ਨੇ ਬਿਨਾਂ ਪੈਸੇ ਦਿੱਤੇ, ਉਹ ਮੁੱਦਾ ਸੀ, ਬਹੁਤ ਵੱਡਾ ਮੁੱਦਾ ਸੀ। ਸੋਨੂ ਸੀਤੋ ਵਾਲਿਆ ਕਿੰਨਾ ਕੁ ਵੱਡਾ ਮੁੱਦਾ ਦਿੰਦਾ ਹਰ ਵਾਰ, ਜਿਹੜਾ ਉਹਦੇ ਤੇ ਇੰਨਾ ਲੋਕ ਦੇਖਦੇ ਨੇ, ਖਾਸ ਕਰਕੇ ਸੋਸ਼ਲ ਮੀਡੀਆ ਤੇ ਹੀ, ਠੀਕ ਹੈ। ਤੇ ਜੇ ਉਹ ਮੁੱਦੇ ਨੇ ਨਾ, ਤਾਂ ਫਿਰ ਇਹ ਜਿਹੜੀ ਅੱਜ ਵਾਲੀ ਡਿਸਕਸ਼ਨ ਚੈਨਲਾਂ ਤੇ ਹੋ ਰਹੀ ਹੈ, ਤਾਂ ਇਹ ਅਸਲ ਦੇ ਵਿੱਚ ਰਾਜਦੀਪ ਮੁੱਦਾ ਇਹੀ ਹੈ।
ਕਿਉਂ ਇਹ ਮੁੱਦਾ ਕਿਉਂ ਆ? ਪੰਜਾਬ ਦੇ ਹੋਰ ਮੁੱਦੇ ਕਿੱਥੇ ਆ?
ਮੁੱਦਾ ਇਸ
ਬੁੱਢੇ ਨਾਲੇ ਦੇ ਮੁੱਦੇ ਤੇ ਤੁਸੀਂ ਡਿਸਕਸ਼ਨ ਕਰੋ, ਤੁਸੀਂ ਕਿਸਾਨੀ ਮੁੱਦੇ ਤੇ ਡਿਸਕਸ਼ਨ ਕਰੋ, ਤੁਸੀਂ ਪੰਜਾਬ ਦੇ ਹੱਕ ਮਾਰੇ ਜਾ ਰਹੇ ਆ, ਕੇਂਦਰ ਚੰਡੀਗੜ੍ਹ ਪੰਜਾਬ ਦਾ ਖੋਹ ਰਿਹਾ ਗਾ, ਤੇ ਉਹਦੇ ਤੇ ਡਿਸਕਸ਼ਨ ਕਿਉਂ ਨਹੀਂ ਕਰਦੇ?
ਹੂੰ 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 ਭਈਆਂ ਵਾਲੇ ਮੁੱਦੇ ਮਸਲੇ ਤੇ ਵੀ ਡਿਸਕਸ਼ਨ ਹੁੰਦੀ ਆ ਨਾ, ਭਈਏ ਆ ਗਏ ਜੀ, ਪੰਜਾਬੀਆਂ ਦਾ ਰੁਜ਼ਗਾਰ ਘਟ ਗਿਆ, ਇਹ ਉਸ ਮੁੱਦੇ ਦੇ ਨਾਲ ਹੀ ਜੁੜਿਆ ਹੋਇਆ ਮੁੱਦਾ ਹੈ।
ਕੁੱਲੜ ਪੀਜ਼ੇ ਤੇ ਕਿਉਂ? ਬਿਲਕੁਲ। ਹੂੰ
ਇਸ ਕਰਕੇ ਮੁੱਦਾ ਕਿਉਂਕਿ ਇੱਕ ਕਪਲ ਜਿਹੜਾ ਆਪਣਾ ਕਾਰੋਬਾਰ ਵੀ ਕਰ ਰਿਹਾ ਸੀ ਤੇ ਪਲੱਸ ਸੋਸ਼ਲ ਮੀਡੀਆ ਦੇ ਉੱਤੇ ਵੀ ਇੱਕ ਸਟਾਰ ਵੀ ਸੀ, ਲੋਕ ਬਹੁਤ ਅੱਗੇ ਹੋ ਕੇ ਉਹਨਾਂ ਦੀ ਵੀਡੀਓ ਦੇਖਦੇ ਸੀ, ਠੀਕ ਹੈ।
ਹੂੰ
ਤੇ ਉਹ ਜਿਹੜਾ ਕਪਲ ਜਿਹਨੇ ਇੱਥੇ ਰੁਜ਼ਗਾਰ ਵੀ ਫਿੱਟ ਕੀਤਾ, ਆਪਣਾ ਸਟੈਬਲਿਸ਼ ਕੀਤਾ, ਕੁੱਲੜ ਪੀਜ਼ਾ ਇੰਨਾ ਵੱਡਾ ਬ੍ਰਾਂਡ ਬਣਾ ਲਿਆ, ਜਦੋਂ ਉਹਨੂੰ ਸਭ ਕੁਝ ਛੱਡ ਕੇ ਪੰਜਾਬ ਤੋਂ ਉੱਜੜਨਾ ਪੈ ਜਾਂਦਾ ਤਾਂ ਤੁਸੀਂ ਕੀ ਸਮਝਦੇ ਹੋ ਜਾਂ ਲੋਕ ਕੀ ਸਮਝਦੇ ਨੇ ਕਿ ਇਹ ਮੁੱਦਾ ਨਹੀਂ ਹੈਗਾ?
ਹੂੰ ਹੂੰ
ਜੇ ਅਸੀਂ ਕਹਿੰਦੇ ਹਾਂ ਕਿ ਭਈਏ ਇੱਥੇ ਆ ਗਏ ਤੇ ਸਾਡੇ ਨੌਜਵਾਨ ਉੱਥੇ ਜਾਂਦੇ ਨੇ, ਤਾਂ ਕੀ ਇਹ ਉਹਦੇ ਨਾਲ ਰਿਲੇਟ ਕਰਦਾ ਮੁੱਦਾ ਨਹੀਂ? ਦੂਸਰੀ ਗੱਲ ਇਹ ਹੈ ਕਿ ਇਹ ਸਾਡੇ ਸਮਾਜ ਦੇ ਨਾਲ ਰਿਲੇਟ ਕਰਦਾ ਮੁੱਦਾ ਨਹੀਂ ਹੈਗਾ? ਕਿਉਂ ਛੱਡ ਕੇ ਗਏ ਨੇ ਉਹ? ਉਹਦੇ 'ਚ ਸਭ ਤੋਂ ਵੱਡਾ ਦੋਸ਼ੀ ਸਾਡਾ ਸਮਾਜ ਹੈ ਰਾਜਦੀਪ, ਜਿਹੜਾ ਤਾਨੇ ਮਿਹਣੇ ਮਾਰਨੋਂ ਹਟਦਾ ਨਹੀਂ ਹੈ।
ਹੂੰ
ਦੂਸਰੇ ਨੰਬਰ ਤੇ ਦੋਸ਼ੀ ਸਾਡੀ ਕਾਨੂੰਨ ਵਿਵਸਥਾ, ਜਿਹੜੀ ਉਹਨਾਂ ਨੂੰ ਸੁਰੱਖਿਆ ਪ੍ਰੋਵਾਈਡ ਤੱਕ ਨਹੀਂ ਕਰਾ ਸਕੀ।
ਹੂੰ
ਜਿਹੜੇ ਲੋਕਾਂ ਨੇ ਧਰਮ ਦੀ ਆੜ ਦੇ ਵਿੱਚ, ਤੀਜੇ ਨੰਬਰ ਦੀ ਗੱਲ ਕਰਦਾ ਮੈਂ, ਕੁਝ ਗੁੰਡੇ ਅਨਸਰ ਧਰਮ ਦੀ ਆੜ ਲੈ ਕੇ ਜਿਹੜੇ ਉਹਨਾਂ ਨੂੰ ਬਾਰ-ਬਾਰ ਧਮਕੀਆਂ ਦਿੰਦੇ ਸੀ, ਠੀਕ ਹੈ, ਤੇ ਉਹਨਾਂ ਦੇ ਖਿਲਾਫ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ।
ਹੂੰ
ਇਹ ਵੀ ਇੱਕ ਵੱਡਾ ਕਾਰਨ ਹੈ। ਜੇ ਪੁਲਿਸ ਉਹਨਾਂ ਨੂੰ ਰੋਕ ਲੈਂਦੀ ਤਾਂ ਸ਼ਾਇਦ ਉਹ ਨਾ ਜਾਂਦੇ।
ਪਰ ਉਹਨਾਂ ਨੇ ਜੋ ਕੀਤਾ ਉਹ ਤਾਂ ਸਾਡਾ ਸੱਭਿਆਚਾਰ ਹੀ ਨਹੀਂ ਗਾ। ਕਿੱਥੇ ਸਾਡਾ ਸੱਭਿਆਚਾਰ ਕਹਿੰਦਾ ਪੱਗ ਬੰਨ੍ਹ ਕੇ ਤੁਸੀਂ ਵਲੋਗਿੰਗ ਕਰੋ, ਪੱਗ ਬੰਨ੍ਹ ਕੇ ਤੁਸੀਂ ਇਹੋ ਜਿਹੀਆਂ ਵੀਡੀਓ ਬਣਾਓ, ਬਲੂ ਫਿਲਮਾਂ ਬਣਾ ਕੇ ਤੁਸੀਂ ਆਪਦੀ ਘਰ ਵਾਲੀ ਦੇ ਨਾਲ ਦਿਖਾ ਰਹੇ ਹੋ, ਇਹ ਤਾਂ ਸਾਡਾ ਸੱਭਿਆਚਾਰ ਨਹੀਂ।
ਬੈੱਡਰੂਮ ਹਰ ਦਾ ਹੁੰਦਾ, ਸਭ ਦਾ ਸਾਂਝਾ ਹੁੰਦਾ ਨਾ, ਕਪਲ ਦਾ ਤਾਂ ਬੈੱਡਰੂਮ ਸਾਂਝਾ ਹੀ ਹੁੰਦਾ, ਠੀਕ ਹੈ। ਜਿਸ ਤਰੀਕੇ ਦੇ ਨਾਲ ਆ, ਹੁਣ ਕੱਲ੍ਹ ਨੂੰ ਮੰਨ ਲਓ, ਚਲੋ ਹਜੇ ਤੁਸੀਂ ਅਨਮੈਰਿਡ ਹੋ, ਕੱਲ੍ਹ ਨੂੰ ਤੁਹਾਡਾ ਵਿਆਹ ਹੁੰਦਾ ਆ, ਕਿ ਤੁਸੀਂ ਫੇਮਸ ਹੋਣ ਦੇ ਲਈ ਤੁਸੀਂ ਆਪਣੀ ਘਰ ਵਾਲੀ ਦੇ ਨਾਲ ਉਸ ਤਰੀਕੇ ਦੀ ਵੀਡੀਓ ਬਣਾ ਕੇ ਤੁਸੀਂ ਸੋਸ਼ਲ ਮੀਡੀਆ ਤੇ ਅਪਲੋਡ ਕਰ ਦੋਗੇ? ਦੱਸੋ।
ਬਿਲਕੁਲ ਨਹੀਂ, ਮੈਨੂੰ ਤਾਂ ਨਹੀਂ ਲੱਗਦਾ ਕੋਈ ਬੰਦਾ ਕਰੂਗਾ ਇਸ ਤੇ ਜਿਹਾ।
ਹਾਂ, ਤੇ ਫਿਰ ਲੋਕਾਂ ਨੇ ਤਾਂ ਇਹ ਵੀ ਕਿਹਾ ਕਿ ਇਹ ਤਾਂ ਇਹਨਾਂ ਨੇ ਫੇਮਸ ਹੋਣ ਦੇ ਲਈ ਕਿਹਾ ਕਰਿਆ।
ਹੂੰ ਹੂੰ
ਫੇਮਸ ਉਹ ਪਹਿਲਾਂ ਘੱਟ ਸੀਗੇ, ਉਸ ਚੀਜ਼ ਦਾ ਨੁਕਸਾਨ ਹੋਇਆ ਉਹਨਾਂ ਨੂੰ ਕਿ ਫਾਇਦਾ ਹੋਇਆ?
ਹੂੰ
ਨੁਕਸਾਨ ਹੋਇਆ ਨਾ।
ਬਿਲਕੁਲ।
ਫੇਮਸ ਤਾਂ ਉਹ ਪਹਿਲਾਂ ਵੀ ਬਹੁਤ ਸੀਗੇ, ਉਹਨਾਂ ਦਾ ਕੁੱਲੜ ਪੀਜ਼ਾ ਵੀ ਚੱਲਦਾ ਸੀ, ਵੀ ਫਿਰ ਉਹੀ ਇੱਕੋ ਚੀਜ਼ ਰਹਿ ਗਈ ਸੀ ਕਿ ਉਹਨਾਂ ਨੇ ਇਸ ਤਰੀਕੇ ਦੀ ਫਿਲਮ ਬਣਾ ਕੇ ਕਿ ਆਪਣਾ ਆਪ ਸਾਰੇ ਜੱਗ ਦੇ ਅੱਗੇ ਆਪਣਾ ਨੰਗਾ ਕਰਨਾ ਉਹਨਾਂ ਨੇ, ਕਿ ਇਹ ਕੌਣ ਕਰਦਾ ਹੁੰਦਾ?
ਹੂੰ ਹੂੰ ਬਿਲਕੁਲ।
ਬਹੁਤ ਸਾਰੇ ਲੋਕਾਂ ਨੇ ਕਿਹਾ ਸੀ ਨਾ ਇਹ ਕਿ ਉਹਨਾਂ ਨੇ ਜਾਣ ਕੇ ਕੀਤਾ ਜੀ।
ਹੂੰ
ਅੱਛਾ, ਉਹਨਾਂ ਨੂੰ ਪਤਾ ਨਹੀਂ ਸੀ ਕਿ ਸਾਡੀ ਕੱਲ੍ਹ ਨੂੰ ਅੱਗੇ ਸੰਤਾਨ ਹੋਊਗੀ, ਸਾਡੇ ਵੀ ਮੁੰਡਾ ਕੁੜੀ ਹੋਊਗਾ, ਕੱਲ੍ਹ ਨੂੰ ਜਦੋਂ ਉਹ ਵੱਡਾ ਹੋਊਗਾ ਫਿਰ ਸਮਾਜ ਉਹਨਾਂ ਨੂੰ ਤਾਨੇ ਨਹੀਂ ਮਾਰੂਗਾ?
ਹੂੰ
ਪਤਾ ਸੀ ਨਾ ਉਹਨਾਂ ਨੂੰ, ਤੇ ਫਿਰ ਕਿਵੇਂ ਕਹਿ ਸਕਦੇ ਨੇ ਲੋਕ ਕਿ ਉਹਨਾਂ ਨੇ ਜਾਣਬੁੱਝ ਕੇ ਕਰਵਾਈ ਹੈ?
ਬਿਲਕੁਲ।
ਠੀਕ ਹੈ, ਉਹਨਾਂ ਦੀ ਨਿਆਣ ਮੱਤ ਸੀ ਜਿਹੜੀ ਉਹਨਾਂ ਨੇ ਆਪਣੇ ਪਰਸਨਲ ਮੂਮੈਂਟ ਦੀ ਵੀਡੀਓ ਆਪਣੇ ਮੋਬਾਈਲ 'ਚ ਬਣਾ ਲਈ। ਹੁਣ ਅੱਗੇ ਵੀ ਅਸੀਂ ਕਿੰਨੀ ਵਾਰ ਕਹਿੰਦੇ ਆ ਵੀ ਬੱਚਿਆਂ ਨੂੰ ਵੀ ਕਹਿੰਦੇ ਆ, ਹਰ ਇੱਕ ਨੂੰ ਆਪਾਂ ਸਮਝਾਉਂਦੇ ਆ ਵੀ ਦੇਖੋ ਜਿਹੜਾ ਤੁਹਾਡੇ ਕੋਲ ਮੋਬਾਈਲ ਆ ਨਾ, ਇਹ 'ਚ ਭੁੱਲ ਕੇ ਵੀ ਕੋਈ ਵੀ ਆਪਣੀ ਪ੍ਰਾਈਵੇਟ ਮੂਮੈਂਟ ਤੁਸੀਂ ਫੋਟੋ ਤੱਕ ਨਾ ਲਓ। ਆਪਾਂ ਕਹਿ ਦਿੰਦੇ ਆ ਕੋਈ ਗੱਲ ਨਹੀਂ, ਬਾਅਦ 'ਚੋਂ ਡਿਲੀਟ ਕਰ ਦਾਂਗੇ। ਬਈ ਡਿਲੀਟ ਨਹੀਂ ਹੁੰਦੀਆਂ ਇਹ ਚੀਜ਼ਾਂ। ਉਹ ਜਿਸ ਤਰੀਕੇ ਦੇ ਨਾਲ ਜਿਹੜੀ ਗੱਲ ਹੋਈ ਹੈ, ਉਹ ਮੈਨੂੰ ਇਹੀ ਲੱਗਦਾ ਕਿ ਉਹ ਕੋਈ ਪੁਰਾਣਾ ਫੋਨ ਆ, ਜਿਵੇਂ ਅੱਗੇ ਆਪਾਂ ਸੇਲ ਕਰ ਦਿੰਦੇ ਹਾਂ, ਆਪਾਂ ਕਹਿੰਦੇ ਹਾਂ ਡਾਟਾ ਰੇਜ਼ ਕਰਤਾ, ਰਿਕਵਰ ਹੋ ਜਾਂਦਾ ਸਾਰਾ ਕੁਝ। ਉਹ ਰਿਕਵਰ ਕਰਕੇ ਉਹਨਾਂ ਦੀ ਜਾਣਬੁੱਝ ਕੇ ਉਹ ਵੀਡੀਓ ਪਾਈ ਗਈ, ਕਿਉਂਕਿ ਦੁਸ਼ਮਣੀ ਵੈਸੇ ਵੀ ਉਹਨਾਂ ਦੀ ਅਸੀਂ ਦੇਖਿਆ ਕਿ ਪਿੱਛੇ ਜੇ ਲੜਾਈਆਂ ਵੀ ਬਹੁਤ ਹੋਈਆਂ, ਕੋਈ ਪਾਰਕਿੰਗ ਨੂੰ ਲੈ ਕੇ ਹੋ ਗਈ, ਕੋਈ 100 ਗੱਲਾਂ ਨੂੰ ਹੋ ਗਈਆਂ। ਹੁਣ ਜਿਹੜੀ ਗੱਲ ਇਹ ਹੈ ਰਾਜਦੀਪ, ਦੇਖੋ ਇੱਕ ਗੱਲ ਤਾਂ ਇਹ ਹੈ ਕਿ ਉਹ ਆਪਣੇ ਬੱਚੇ ਕਰਕੇ ਵੀ ਗਏ ਨੇ, ਇਹ ਗੱਲ ਨੋਟ ਕਰਨੀ ਪਊਗੀ, ਕਿਉਂਕਿ ਉਹਨਾਂ ਦਾ ਬੇਟਾ ਹੋਇਆ, ਹੁਣ ਬੇਟਾ ਦੇਖੋ ਵੱਡਾ ਹੋਊਗਾ, ਉੱਥੇ ਗੱਲ ਆ ਕੇ ਜੁੜ ਗਈ ਸਮਾਜ ਦੇ ਨਾਲ, ਜਿਹੜਾ ਆਪਣਾ ਲਾਹਨਤੀ ਸਮਾਜ ਆ ਨਾ, ਉਹਦੇ ਨਾਲ ਉਸ ਕਰਕੇ ਸਭ ਤੋਂ ਜ਼ਿਆਦਾ ਇਫੈਕਟ ਉਹਨਾਂ ਨੂੰ ਪਿਆ ਤੇ ਉੱਥੇ ਗਏ ਨੇ। ਅਸੀਂ ਜਿਹੜੇ ਤਾਨੇ ਮਾਰਨੋਂ ਨਹੀਂ ਹਟਦੇ, ਹੁਣ ਕਿੱਥੇ ਉਹ ਕੁੜੀ ਕਿਤੇ ਲੰਘਦੀ ਹੋਊਗੀ, ਤੁਹਾਨੂੰ ਕੀ ਲੱਗਦਾ ਕਿ ਉਹ ਉਹਨੂੰ ਇਦਾਂ ਹੀ ਲੰਘਣ ਦੇਣਗੇ? ਉਹਨੂੰ ਪਤਾ ਨਹੀਂ ਵਿਚਾਰੀ ਨੂੰ ਕਿੰਨੇ ਕਮੈਂਟ ਮਾਰਦੇ ਹੋਣੇ। ਪਿੱਛੇ ਜੇ ਖਬਰ ਉਹਨਾਂ ਦੀ ਆ ਗਈ ਸੀ ਵੀ ਉਹਨਾਂ ਦਾ ਸ਼ਾਇਦ ਰਿਸ਼ਤਾ ਹੀ ਟੁੱਟ ਰਿਹਾ, ਤਲਾਕ ਤੱਕ ਗੱਲ ਪਹੁੰਚ ਗਈ।
ਤਲਾਕ ਤੱਕ ਗੱਲ ਪਹੁੰਚ ਗਈ ਸੀ।
ਤੇ ਫਿਰ ਅਗਲੇ ਨੇ, ਸਹਿਜ ਨੇ ਆਪਣਾ ਉਹ ਪਰਿਵਾਰਕ ਜੀਵਨ ਬਚਾਉਣ ਦੇ ਲਈ, ਆਪਣੇ ਬੱਚੇ ਨੂੰ ਇਹਨਾਂ ਤਾਨਿਆਂ ਮਿਹਣਿਆਂ ਤੋਂ ਦੂਰ ਰੱਖਣ ਦੇ ਲਈ ਫਿਰ ਅੱਕ ਚੱਬ ਕੇ ਫੈਸਲਾ ਲਿਆ ਕਿ ਨਹੀਂ ਲਿਆ? ਇੱਥੇ ਸਟੈਬਲਿਸ਼ ਸੀ ਸਾਰਾ ਕੁਝ, ਹੁਣ ਇੰਗਲੈਂਡ ਜਾ ਕੇ ਉਹ ਜ਼ੀਰੋ ਤੋਂ ਆਪਣੀ ਲਾਈਫ ਸ਼ੁਰੂ ਕਰਨਗੇ। ਠੀਕ ਹੈ,
ਮਤਲਬ ਉਹਨਾਂ ਨੇ ਆਪਣੇ ਆਪ ਨੂੰ ਅਸੁਰੱਖਿਅਤ ਮੰਨਿਆ ਗਿਆ ਕਿ ਅਸੀਂ ਸੁਰੱਖਿਅਤ ਨਹੀਂ ਹੈ ਇੱਥੇ।
ਬਿਲਕੁਲ ਮੰਨਿਆ, ਬਿਲਕੁਲ ਮੰਨਿਆ ਯਾਰ। ਜਿਹੜੇ ਲੋਕ ਧਰਮ ਦੀ ਆੜ ਲੈ ਕੇ ਉੱਥੇ ਜਾਂਦੇ ਰਹੇ, ਵੀਡੀਓ ਬਣਾ ਬਣਾ ਕੇ ਉਹਨਾਂ ਨੂੰ ਟਾਰਗੇਟ ਕਰਕੇ ਧਮਕੀਆਂ ਦਿੰਦੇ ਰਹੇ, ਇੱਥੋਂ ਤੱਕ ਵੀ ਕਹਿ ਦਿੱਤਾ ਕਿ ਤੇਰਾ ਗਾਟਾ ਤੱਕ ਲਾਹ ਦਿਆਂਗੇ ਵੀ ਜੇ ਤੂੰ ਵੀਡੀਓ ਕੋਈ ਵੀ ਬਣਾਈ ਪੱਗ ਬੰਨ੍ਹ ਕੇ।
ਮਤਲਬ ਫਿਰ ਇਹ ਤਾਂ ਗੁੰਡਾਗਰਦੀ ਹੈ ਸ਼ਰੇਆਮ।
ਸ਼ਰੇਆਮ ਗੁੰਡਾਗਰਦੀ ਆ। ਦੇਖੋ ਪੁਲਿਸ ਦੇ ਕੋਲੋਂ ਉਹਨੇ ਸ਼ਿਕਾਇਤ ਦਿੱਤੀ, ਪੁਲਿਸ ਨੇ ਕੀ ਕੀਤਾ?
ਹੂੰ
ਜਿਹੜੇ ਬੰਦਿਆਂ ਨੇ ਉਹਨੂੰ ਧਮਕੀ ਦਿੱਤੀ, ਉਹਨੂੰ ਇਹ ਕਿਹਾ ਕਿ ਖਬਰਦਾਰ ਜੇ ਤੂੰ ਅੱਜ ਤੋਂ ਕੋਈ ਵੀ ਵੀਡੀਓ ਵੀ ਬਣਾ ਲਈ।
ਹੂੰ
ਇਹ ਨਹੀਂ, ਹੁਣ ਤਾਂ ਉਹ ਬਹੁਤ ਸਾਰੇ ਲੋਕ ਨੇ ਕਹਿਣਗੇ ਜਾਂ ਕਹਿੰਦੇ ਵੀ ਨੇ ਕਿ ਅਸੀਂ ਤਾਂ ਉਸ ਤਰੀਕੇ ਦੀ ਵੀਡੀਓ ਕਿਹਾ ਸੀ।
ਹੂੰ
ਠੀਕ ਹੈ, ਤੁਸੀਂ ਭਾਈ ਸਾਹਿਬ ਉਦੋਂ ਕਹਿ ਰਹੇ ਸੀ ਵੀ ਖਬਰਦਾਰ ਜੇ ਕਿਸੇ ਵੀ ਤਰੀਕੇ ਦੀ ਤੁਸੀਂ ਦੋਨਾਂ ਨੇ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਅਪਲੋਡ ਕੀਤੀ ਤਾਂ।
ਰਾਓ ਜੀ
ਇਹ ਉਹ ਲੋਕ ਰਾਜਦੀਪ, ਉਹਨਾਂ ਦੇ ਖਿਲਾਫ ਪੁਲਿਸ ਨੇ ਐਕਸ਼ਨ ਕਿਉਂ ਨਹੀਂ ਲਿਆ? ਕਿਉਂ ਨਹੀਂ ਲਿਆ?
ਮੈਂ
ਜੇ ਪੁਲਿਸ ਐਕਸ਼ਨ ਲੈ ਲੈਂਦੀ ਤਾਂ ਉਹਨਾਂ ਦੀ ਕੀ ਮਜਾਲ ਹੈ ਕਿ ਜਾ ਕੇ ਉਹ ਕੁੱਲੜ ਪੀਜ਼ਾ ਦੇ ਬਾਹਰ ਖੜ ਜਾਂਦੇ।
ਹਾਈ ਕੋਰਟ ਤੱਕ ਵੀ ਗਏ ਉਹ, ਹਾਈ ਕੋਰਟ 'ਚ ਉਹਨਾਂ ਨੇ ਰੋਕ ਕੀਤਾ ਆਪਦੀ ਸਿਕਿਉਰਿਟੀ ਦੇ ਲਈ, ਪ੍ਰੋਟੈਕਸ਼ਨ ਦੇ ਲਈ, ਪਰ ਉਹਨਾਂ ਨੂੰ ਸਿਕਿਉਰਿਟੀ ਨਹੀਂ ਮਿਲੀ। ਕੀ ਸਾਡੀਆਂ ਅਦਾਲਤਾਂ ਵੀ ਫੇਲ ਹੋ ਗਈਆਂ?
ਕਾਨੂੰਨ ਵਿਵਸਥਾ ਸਾਰੀ ਹੀ ਫੇਲ ਹੈ ਰਾਜਦੀਪ। ਤੁਸੀਂ ਦੇਖੋ ਰੋਜ਼ ਖਬਰ ਆਉਂਦੀ ਹੈ ਕਿ ਗੰਨ ਲੈ ਕੇ ਜਾਂ ਚਾਕੂ ਲੈ ਕੇ ਕੋਈ ਦੋ ਲੁਟੇਰੇ ਜਾਂ ਦੋ ਬਦਮਾਸ਼ ਕਿਸੇ ਦੁਕਾਨ 'ਚ ਵੜ ਜਾਂਦੇ ਨੇ। ਆ ਕੱਲ੍ਹ ਪਰਸੋਂ ਸ਼ਾਇਦ ਬਟਾਲੇ ਵੱਲ ਦੀ ਖਬਰ ਸੀ, ਇੱਕ ਸੁਨਿਆਰੇ ਦੀ ਦੁਕਾਨ 'ਚ ਵੜ ਕੇ ਉਹ ਲੁੱਟ ਕੇ ਲੈ ਗਏ ਅਗਲੇ ਦਾ ਸਾਰਾ ਕੁਝ। ਕਾਨੂੰਨ ਵਿਵਸਥਾ ਕਿੱਥੇ ਕਰਦੀ ਹੈ ਫਿਰ? ਇੱਥੇ ਸਹਿਜ ਅਰੋੜਾ ਵਾਲੇ ਕੁੱਲੜ ਪੀਜ਼ਾ ਵਾਲੇ ਕਪਲ ਦੇ ਵਿੱਚ ਉਦੋਂ ਸਾਡੀ ਗੱਲ ਹੋਈ ਸੀ ਉਹਨਾਂ ਦੇ ਨਾਲ, ਤਾਂ ਉਹ ਵੀ ਵਿਚਾਰੇ ਰੋ ਰਹੇ ਸੀ ਕਿ ਯਾਰ ਪੁਲਿਸ ਸਾਨੂੰ ਸੁਰੱਖਿਆ ਪ੍ਰੋਵਾਈਡ ਹੀ ਨਹੀਂ ਕਰਾ ਰਹੀ, ਪੁਲਿਸ ਉਲਟਾ ਸਾਨੂੰ ਕਹਿ ਰਹੀ ਆ ਕਿ ਇਹਨਾਂ ਦਾ ਕੁਝ ਨਹੀਂ ਪਤਾ ਯਾਰ, ਤੁਸੀਂ ਵੀਡੀਓ ਨਾ ਬਣਾਇਆ ਕਰੋ। ਕਿਉਂ ਨਾ ਬਣਾਉਣ ਬਈ ਵੀਡੀਓ? ਉਹ ਜਿਹੜੀ ਚੀਜ਼ ਪੂਰੀ ਦੁਨੀਆ ਕਰਦੀ ਹੈ, ਪੂਰੀ ਦੁਨੀਆ ਕਰਦੀ ਹੈ ਨਾ।
ਗਲਤੀ ਤਾਂ ਇਹੀ ਹੋ ਗਈ ਕਿ ਇੱਕ ਉਹ ਪ੍ਰਾਈਵੇਟ ਮੂਵਮੈਂਟ ਵਾਲੀ ਉਹ ਵਾਇਰਲ ਹੋ ਗਈ, ਕਿਸੇ ਨਾ ਕਿਸੇ ਤਰੀਕੇ ਨਾਲ ਉਹ ਚੀਜ਼ ਨਿਕਲ ਗਈ।
ਹੂੰ
ਨਹੀਂ, ਉਹ ਤਾਂ ਠੀਕ ਹੀ ਕੰਟੈਂਟ ਬਣਾ ਰਹੇ ਸੀ ਨਾ, ਉਹ ਨੰਗੇਜ਼ਪੁਣਾ ਤਾਂ ਨਹੀਂ ਨਾ ਦਿਖਾ ਰਹੇ ਸੀ, ਠੀਕ ਹੈ।
ਹੂੰ ਹੂੰ
ਉੱਥੇ ਉਹਨਾਂ ਦੀ ਗਲਤੀ ਇਹ ਬਸ ਇਹੀ ਹੋ ਗਈ ਜਿਹੜੀ ਕਿ ਆਪਾਂ ਬਾਰ-ਬਾਰ ਕਹਿੰਦੇ ਆ।
ਪਰ ਉਹਦੀ ਤਾਂ ਉਹਨਾਂ ਨੇ ਮਾਫੀ ਵੀ ਮੰਗ ਲਈ ਸੀ ਨਾ ਆ ਕੇ, ਉਹ ਤਾਂ ਉਹਨਾਂ ਨੇ ਸੋਸ਼ਲ ਮੀਡੀਆ ਤੇ ਆ ਕੇ।
ਯਾਰ ਉਹ ਤਾਂ ਮੇਰੀ ਗੱਲ ਸੁਣੋ, ਜਦੋਂ ਪਤਾ ਹੀ ਹੈ ਯਾਰ ਤੁਸੀਂ ਕਰ ਲਓਗੇ, ਮੈਂ ਕਰ ਲੂੰ, ਇਸ ਤਰੀਕੇ ਦਾ ਕੰਮ ਕਿਹੜਾ ਕਰ ਲੂਗਾ?
ਬਿਲਕੁਲ। ਹੂੰ
ਅਗਲਾ ਕਹਿੰਦਾ ਯਾਰ ਫੇਮਸ ਹੋਣਾ ਇੱਕ ਹੋਰ ਚੀਜ਼ ਹੁੰਦੀ ਹੈ, ਬਦਨਾਮ ਹੋਣਾ ਸਮਾਜ 'ਚ ਇੱਕ ਹੋਰ ਚੀਜ਼ ਹੁੰਦੀ ਹੈ, ਹਨਾ। ਲੋਕ ਬਦਨਾਮ ਹੋਣਾ ਨੂੰ ਵੀ ਉਹਦੇ ਨਾਲ ਜੁੜ ਜਾਂਦੇ ਕਿ ਫੇਮਸ ਹੋਣਾ ਯਾਰ। ਅੱਛਾ ਫਿਰ ਆ ਜਾਓ, ਹੁਣ ਜਿਹੜੇ ਧਰਮ ਦੀ ਆੜ ਦੇ ਵਿੱਚ ਗੁੰਡੇ ਉਹਨਾਂ ਨੂੰ ਤੰਗ ਕਰਦੇ ਸੀ, ਠੀਕ ਹੈ ਜੀ, ਪੁਲਿਸ ਨੇ ਉਹਨਾਂ ਦਾ ਕੁਝ ਨਹੀਂ ਕੀਤਾ।
ਹੂੰ
ਜਿਹੜੇ ਉਹ ਬੰਦੇ ਨੇ ਰਾਜਦੀਪ, ਉਹ ਕਿੰਨਾ ਕੁ ਹੋਰ ਪਾਸੇ ਜਾ ਕੇ ਖੜੇ ਕਿ ਅਸ਼ਲੀਲ ਵੀਡੀਓ ਜਾਂ ਜਿਨ੍ਹਾਂ ਨੇ ਇੱਥੋਂ ਤੱਕ ਕਿ ਸਹਿਜ ਤੇ ਉਹਦੀ ਵਾਈਫ, ਉਹ ਤਾਂ ਦੋਨੋਂ ਇੱਕ ਦੂਜੇ ਨਾਲ ਵਿਆਹੇ ਹੋਏ ਸੀ ਨਾ, ਉਹ ਗ੍ਰਹਿਸਥ ਜੀਵਨ ਉਹਨਾਂ ਦਾ, ਉਹ ਪ੍ਰਾਈਵੇਟ ਮੂਮੈਂਟ ਉਹਨਾਂ ਨੇ ਕੈਪਚਰ ਕਰਕੇ ਗਲਤੀ ਕੀਤੀ।
ਹੂੰ ਬਿਲਕੁਲ। ਹੂੰ
ਜਿਹੜੇ ਐਡੇ ਵੱਡੇ ਵੱਡੇ ਆਗੂ ਬੈਠੇ ਸੀ, ਜਿਹੜੇ ਕਿਸੇ ਹੋਰ ਜਨਾਨੀ ਦੇ ਨਾਲ ਜਿਨ੍ਹਾਂ ਦੀਆਂ ਇਸ ਤਰੀਕੇ ਦੀਆਂ ਵੀਡੀਓਆਂ ਬਣੀਆਂ, ਮੈਂ ਉਹੀ ਗੱਲ ਕਰਦਾ, ਨਾਨਕਸਰ ਵਾਲੇ ਬਾਬੇ, ਬਾਬਾ ਲੱਖਾ ਤੇ ਉਹ ਇਹ ਜਿਹੜੇ ਧਰਮ ਦੀ ਆੜ ਦੇ ਵਿੱਚ ਗੁੰਡੇ ਜਿਹੜੇ ਕੁੱਲੜ ਪੀਜ਼ਾ ਨੂੰ ਤੰਗ ਕਰਦੇ ਸੀ, ਕੋਈ ਗਿਆ ਉਸ ਆਗੂ ਦੇ ਕੋਲ, ਪੋਲੀਟੀਕਲ ਆਗੂ ਦੇ ਕੋਲ ਕੋਈ ਗਿਆ ਨਾਨਕਸਰ ਵਾਲਿਆਂ ਦੇ ਕੋਲ ਬਾਹਰ ਖੜ ਕੇ, ਜਾਂ ਕੋਈ ਗਿਆ ਲੱਖੇ ਬਾਬੇ ਦਾ ਵਿਰੋਧ ਕਰਨ, ਜਾਂ ਹੋਰ ਜਿੰਨੇ ਵੀ ਬਹੁਤ ਬੈਠੇ ਨੇ, ਇੱਕ ਹੋਰ ਸੀਗਾ ਮੈਨੂੰ ਨਾਂ ਨਹੀਂ ਯਾਦ ਆਉਂਦਾ,
ਆ ਨਾਨਕਸਰ ਤੇ ਆਪਾਂ ਚੱਲ ਜਾਈਏ, ਠਾਠਾਂ ਦੇ ਵਿੱਚ ਬਾਬਿਆਂ ਦੀਆਂ ਵੀਡੀਓਆਂ ਸਾਹਮਣੇ ਆਈਆਂ ਬੱਚਿਆਂ ਦੇ ਨਾਲ, ਬਾਬਾ ਲੱਖੇ ਦੀ ਸ਼ਰੇਆਮ ਵੀਡੀਓ ਸਾਹਮਣੇ ਆਈ। ਹੂੰ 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 ਇੱਕ ਮੈਨੂੰ ਯਾਦ ਆ, ਇੱਕ ਮੁੰਡਾ ਇਨਫਲੂਐਂਸਰ ਸੀ ਸੁੱਖ ਰਤੀਆ, ਉਹਦਾ ਵੀ ਬਹੁਤ ਰੌਲਾ ਪਿਆ ਸੀਗਾ, ਕਿੰਨੀਆਂ ਕੁੜੀਆਂ ਦੇ ਨਾਲ ਉਹਨੇ ਮਤਲਬ ਯੂਜ਼ ਕੀਤਾ ਤੇ।
ਹਾਂ ਉਹਦਾ ਉਹਨੇ, ਹਾਂ ਉਹਦੇ ਖਿਲਾਫ ਗਿਆ ਕੋਈ?
ਹੂੰ ਬਿਲਕੁਲ।
ਦੱਸੋ। ਇਹੀ ਆਪ ਹੀ ਦੱਸ ਦੇਣ ਜਿਹੜੇ ਜਾਂਦੇ ਸੀਗੇ ਵੀ ਤੁਸੀਂ ਗਏ ਹੋ। ਜੇ ਤੁਹਾਡੀ ਜ਼ਰੂਰਤ ਹੁੰਦੀ ਨਾ ਫਿਰ ਤੁਸੀਂ ਉੱਥੇ ਜਾਂਦੇ, ਪਰ ਤੁਹਾਡੀ ਜ਼ਰੂਰਤ ਨਹੀਂ ਸੀਗੀ। ਤੁਸੀਂ ਦੇਖਿਆ ਕਿ ਇੱਕ ਸਾਊ ਜਿਹਾ ਬੰਦਾ ਕਿਹੜਾ, ਇਹਨੂੰ ਘੇਰ ਲਓ, ਆਪਣੀ ਪਬਲਿਸਿਟੀ ਹੋਊਗੀ, ਆਪਾਂ ਨੂੰ ਕਹਿਣਗੇ ਕਿ ਅਸੀਂ ਬਹੁਤ ਵੱਡੇ, ਅਸੀਂ ਸਿੱਖ ਧਰਮ ਦੇ ਰਾਖੇ ਆ, ਠੀਕ ਹੈ।
ਹੂੰ ਹੂੰ
ਤੇ ਇਹ ਸਾਰੇ ਲੋਕ ਜ਼ਿੰਮੇਵਾਰ ਨੇ। ਤੇ ਹੁਣ ਗੱਲ ਇਹ ਆ, ਹੁਣ ਚਲੇ ਗਏ ਨਾ ਉਹ ਇੰਗਲੈਂਡ, ਹੁਣ ਉਹ ਵੀਡੀਓ ਨਹੀਂ ਬਣਾਉਣਗੇ ਕਿਤੇ।
ਹੂੰ
ਹੁਣ ਇਹਨਾਂ ਨੂੰ ਪੁੱਛੇ ਵੀ ਤੁਸੀਂ ਜਾਓ ਫਿਰ ਇੰਗਲੈਂਡ, ਹੁਣ ਜਾ ਕੇ ਦੇਖੋ ਜੇ ਤੁਹਾਨੂੰ ਕੋਈ ਵੀਜ਼ਾ ਲਾ ਕੇ ਦਿੰਦਾ, ਉੱਥੇ ਜਾ ਕੇ ਤੁਸੀਂ ਉੱਥੇ ਪਾਓ ਇੰਗਲੈਂਡ ਦੇ ਕਾਨੂੰਨ 'ਚ ਉਹਨਾਂ ਨੂੰ ਰੋਕ ਕੇ ਦਿਖਾਓ।
ਹੂੰ
ਰੋਕ ਕੇ ਇੱਥੇ ਵੀ ਨਹੀਂ ਸਕਦੇ ਸੀ ਕਿਉਂਕਿ ਇੱਥੇ ਗੁੰਡਾਗਰਦੀ ਹੋਈ ਆ।
ਹੂੰ
ਕਾਨੂੰਨ ਸਾਡਾ ਵੀ ਕਹਿੰਦਾ ਕਿ ਬਣਾਓ ਯਾਰ, ਕੰਟੈਂਟ ਬਣਾ ਰਹੇ ਹੋ ਤੁਸੀਂ,
ਪਰ ਕਾਨੂੰਨ ਦੀ ਪਾਲਣਾ ਨਹੀਂ ਹੋਈ। ਰਾਹੁਲ ਜੀ,
ਕਾਨੂੰਨ ਦੀ ਪਾਲਣਾ ਜਿਹਨੇ ਕਰਾਉਣੀ ਸੀ ਉਹਨੇ ਹੀ ਨਹੀਂ ਕੀਤੀ ਨਾ, ਗੱਲ ਤਾਂ ਇਹ।
ਮੈਨੂੰ ਨਾ ਤੁਹਾਡੀ ਗੱਲਾਂ ਸੁਣ ਕੇ ਇਹ ਮੈਨੂੰ ਇਦਾਂ ਲੱਗ ਰਿਹਾ ਕਿ ਜਿਵੇਂ ਇੱਕ ਦੌਰ ਆਇਆ ਸੀ ਪੰਜਾਬ ਦੇ ਅੰਦਰ, ਜਦੋਂ ਪੰਜਾਬ ਦੇ ਖਾਸ ਤੌਰ ਤੇ ਇਹੀ ਬੈਲਟ, ਇੱਧਰਲੀ ਬੈਲਟ, ਜਲੰਧਰ ਦੁਆਬਾ ਬੈਲਟ ਜੇ ਆਪਾਂ ਗੱਲ ਕਰੀਏ ਜਾਂ ਮਾਝਾ ਬੈਲਟ ਦੀ ਗੱਲ ਕਰੀਏ, ਉਦੋਂ ਪੰਜਾਬ ਦੇ ਬਹੁਤ ਸਾਰੇ ਨੌਜਵਾਨ ਜਿਹੜੇ ਸਿਸਟਮ ਤੋਂ ਅੱਕ ਕੇ ਵਿਦੇਸ਼ਾਂ ਨੂੰ ਭੱਜੇ।
ਹੂੰ ਹੂੰ
ਅੱਜ ਅਸੀਂ ਰੌਲਾ ਪਾਉਂਦੇ ਹਾਂ ਕਿ ਵੱਡੀ ਮਾਈਗ੍ਰੇਸ਼ਨ ਪੰਜਾਬ ਦੇ ਅੰਦਰ ਹੋਈ ਆ, ਤੇ ਮੈਨੂੰ ਲੱਗਦਾ ਕਿ ਜੋ ਹਾਲਾਤ ਅੱਜ ਬਣੇ ਨੇ ਤਾਂ ਫਿਰ ਇਸ ਤਰੀਕੇ ਦੇ ਨਾਲ ਤਾਂ ਪੰਜਾਬ 'ਚ ਕੌਣ ਰਹਿਣਾ ਪਸੰਦ ਕਰੂਗਾ?
ਮੈਂ ਉਹੀ ਤਾਂ ਗੱਲ, ਉੱਥੇ ਗੱਲ, ਹਾਂ ਨਹੀਂ, ਫਿਰ ਉਹੀ ਗੱਲ ਆ ਨਾ, ਇੱਕ ਪਾਸੇ ਤਾਂ ਤੁਸੀਂ ਜ਼ੋਰ ਲਾਉਂਦੇ ਹੋ ਵੀ ਬਈ ਨਹੀਂ ਇੱਥੇ ਬੈਠੋ, ਇੱਥੇ ਬਹਿ ਕੇ ਕੰਮ ਕਰੋ, ਇੱਕ ਜਿਨ੍ਹਾਂ ਦਾ ਚੱਲ ਗਿਆ ਉਹਨਾਂ ਦੀ ਇੱਕ ਗਲਤੀ ਹੋ ਗਈ, ਠੀਕ ਹੈ, ਤੁਸੀਂ ਉਹਨਾਂ ਦੇ ਨਾਲ ਖੜਨ ਦੀ ਬਜਾਏ ਕਿ ਚਲੋ ਯਾਰ ਕੋਈ ਗੱਲ ਨਹੀਂ, ਤੁਸੀਂ ਬੱਚੇ ਹੋ, ਠੀਕ ਹੈ, ਗਲਤੀ ਹੋ ਗਈ ਤੁਹਾਡੇ ਤੋਂ ਬਹੁਤ ਭਾਰੀ, ਪਰ ਤੁਸੀਂ ਖਿਆਲ ਰੱਖੋ ਇਹਨਾਂ ਚੀਜ਼ਾਂ ਦਾ।
ਹੂੰ ਹੂੰ
ਕਿਤੇ ਤਾਂ ਇਹ ਕਹਿਣਾ ਸੀਗਾ ਯਾਰ ਸਾਡਾ ਸਮਾਜ ਨਾ ਬਹੁਤ ਗੰਦਾ ਰਾਜਦੀਪ, ਗੱਲ ਇਹ ਆ ਸਾਰਾ ਕਸੂਰ ਹੀ ਸਾਡੇ ਸਮਾਜ ਦਾ ਆ। ਹੁਣ ਅੱਧੇ ਲੋਕ ਦੇਖੋ ਹਜੇ ਵੀ ਕਹਿੰਦੇ ਨੇ ਕਿ ਉਹਨਾਂ ਤੇ ਚਰਚਾ ਤੁਸੀਂ ਕਿਉਂ ਕਰਦੇ ਹੋ, ਚਲੇ ਗਏ ਤਾਂ ਚਲੇ ਗਏ। ਠੀਕ ਹੈ।
ਮੈਂ ਇਹੀ ਜਿਹੜਾ ਤੁਹਾਨੂੰ ਸਟਾਰਟਿੰਗ ਦੇ ਵਿੱਚ ਜੋ ਮੈਂ ਤਲਖੀ 'ਚ ਸਵਾਲ ਪੁੱਛੇ ਨਾ, ਦਰਅਸਲ ਉਹ ਮੇਰੇ ਨਹੀਂ, ਉਹ ਲੋਕਾਂ ਦੇ ਆ।
ਹੂੰ
ਮੈਂ ਸਵੇਰ ਤੋਂ ਰਾਤ ਤੋਂ ਹੀ ਸੋਸ਼ਲ ਮੀਡੀਆ ਜਦੋਂ ਦੇਖਦਾ, ਆਪਾਂ ਕੋਈ ਵੀ ਅਕਾਊਂਟ ਖੋਲ੍ਹ ਲਈਏ, ਚਾਹੇ ਇੰਸਟਾ, ਫੇਸਬੁੱਕ, ਉੱਥੇ ਲੋਕ ਗਾਲਾਂ ਕੱਢ ਰਹੇ ਆ ਮੀਡੀਆ ਨੂੰ, ਚੈਨਲਾਂ ਨੂੰ, ਪੱਤਰਕਾਰਾਂ ਨੂੰ ਗਾਲਾਂ ਕੱਢੀਆਂ ਜਾ ਰਹੀਆਂ।
ਹੂੰ
ਇੱਥੋਂ ਤੱਕ ਸਾਡੇ ਕੁਝ ਪੱਤਰਕਾਰ ਭਾਈਚਾਰੇ ਵੀ ਸਾਡੇ ਨਾਲ ਸਹਿਮਤ ਨਹੀਂ ਹੈਗੇ ਕਿ ਇਹ ਮੁੱਦਾ ਡਿਸਕਸ ਨਹੀਂ ਹੋਣਾ ਚਾਹੀਦਾ।
ਹੂੰ ਹੂੰ
ਪਰ ਮੈਂ ਇਹੀ ਜਾਣਨਾ ਚਾਹੁੰਦਾ ਸੀ ਕਿ ਇਹ ਮੁੱਦਾ ਕਿਉਂ ਨਹੀਂ ਡਿਸਕਸ ਹੋਣਾ ਚਾਹੀਦਾ, ਕਿਉਂ ਵਿਰੋਧ ਹੈ ਇਸ ਗੱਲ ਦਾ?
ਰਾਜਦੀਪ, ਆਪਣੇ ਇੰਡੀਆ ਦਾ ਜਿਹੜਾ ਸਮਾਜ ਆ ਤੇ ਬਾਹਰਲਾ ਸਮਾਜ ਆ, ਜ਼ਮੀਨ ਅਸਮਾਨ ਦਾ ਫਰਕ ਹੈ, ਜ਼ਮੀਨ ਅਸਮਾਨ ਦਾ ਫਰਕ।
ਹੂੰ
ਜੇ ਤੁਹਾਨੂੰ ਕਦੇ ਮੌਕਾ ਮਿਲੂ, ਤੁਸੀਂ ਜਦੇ ਕਦੇ ਯੂਰਪੀਅਨ ਕੰਟਰੀ ਤੁਸੀਂ ਘੁੰਮੋ, ਚਾਹੇ ਹੋਰ ਕਿਸੇ ਵੀ ਦੇਸ਼ ਦੇ ਵਿੱਚ ਘੁੰਮੋ, ਜਿਹੜੇ ਡਿਵੈਲਪ ਕੰਟਰੀਆਂ ਨੇ, ਉੱਥੇ ਤੁਹਾਨੂੰ ਆਹ ਸਲੂਕ ਨਹੀਂ ਹੁੰਦਾ। ਅਸਲ ਬੰਦੇ ਦੀ ਜ਼ਿੰਦਗੀ ਦੀ ਕੀਮਤ ਕੀ ਹੈ, ਇਨਸਾਨੀਅਤ ਦੀ ਕੀਮਤ ਕੀ ਹੈ। ਅਸੀਂ ਕਹਿੰਦੇ ਆ ਨਾ ਕਿ ਅਸੀਂ ਬਹੁਤ ਵੱਡੇ ਸੱਭਿਆਚਾਰ ਦਾ ਹਿੱਸਾ ਜੀ, ਅਸੀਂ ਤਾਂ ਬਹੁਤ ਆਓ ਭਗਤ ਕਰਦੇ ਹਾਂ, ਇਹੀ ਜੀ ਆਓ ਭਗਤ ਕਰਦੇ ਹਾਂ ਅਸੀਂ ਕਿ ਜੇ ਦੋ ਬੱਚਿਆਂ ਤੋਂ ਗਲਤੀ ਹੋ ਗਈ ਤਾਂ ਜੇ ਉਹ ਕੁੜੀ ਕਿਤੇ ਲੰਘਦੀ ਆ ਤਾਂ ਫਿਰ ਉਹ ਉਹਨੂੰ ਕਮੈਂਟ ਮਾਰੇ ਜਾਂਦੇ ਨੇ।
ਹੂੰ
ਠੀਕ ਹੈ, ਅੱਜ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਉਸ ਵੇਲੇ ਉਸ ਵੀਡੀਓ 'ਚ ਜੋ ਵੀ ਸਹਿਜ ਵੱਲੋਂ ਗੱਲਾਂ ਕਹੀਆਂ ਗਈਆਂ ਉਹ ਕਮੈਂਟ ਦੁਹਰਾਉਂਦੇ ਨੇ।
ਹੂੰ ਬਿਲਕੁਲ।
ਤੇ ਜਦੋਂ ਉਹ ਕੁੜੀ ਜਾਂਦੀ ਆ ਤੇ ਉਹਦੇ ਤੇ ਬੀਤਦੀ ਕੀ ਹੋਊਗੀ। ਹੁਣ ਕੱਲ੍ਹ ਨੂੰ ਉਹਨਾਂ ਦਾ ਬੱਚਾ ਮੁੰਡਾ ਵੱਡਾ ਹੋ ਰਿਹਾ, ਉਹਨੇ ਸਕੂਲ ਜਾਣਾ ਸੀ, ਤੁਹਾਨੂੰ ਕੀ ਲੱਗਦਾ ਕਿ ਇੱਥੇ ਸਕੂਲ ਵਾਲੇ ਜਿਹੜੇ ਬੱਚੇ ਵੀ ਨੇ, ਬੱਚਿਆਂ ਤੇ ਵੀ ਸਮਾਜ ਦਾ ਇਸ ਤਰੀਕੇ ਦੇ ਨਾਲ ਅਸਰ ਹੈ ਕਿ ਬੱਚੇ ਵੀ ਬੁਲੀ ਕਰਦੇ ਨੇ।
ਹੂੰ ਹੂੰ
6-6 7-7 ਸਾਲ ਦੇ ਬੱਚੇ ਵੀ, ਜੇ ਕੋਈ ਨਾਲ ਵਾਲਾ ਬੱਚਾ ਇਸ ਤਰੀਕੇ ਦਾ ਹੋਵੇ, ਮੈਂ ਤਾਂ ਕਹਿੰਦਾ ਵਧੀਆ ਹੋ ਗਿਆ ਕਿ ਉਹ ਚਲੇ ਗਏ, ਨਹੀਂ ਉਹ ਬੱਚੇ ਦੀ ਜ਼ਿੰਦਗੀ ਇੱਥੇ ਸਾਡੇ ਸਮਾਜ ਨੇ ਬੱਚੇ ਨੂੰ ਰਹਿਣ ਨਹੀਂ ਦੇਣਾ ਸੀ।
ਹੂੰ
ਇਹ ਨਹੀਂ ਪਤਾ ਕਿ ਕੱਲ੍ਹ ਨੂੰ ਉਹ ਜਵਾਕ ਕੀ ਵੱਡਾ ਕਦਮ ਚੱਕ ਲੈਂਦਾ, ਨਮੋਸ਼ੀ ਬਹੁਤ ਵੱਡੀ ਹੋ ਜਾਂਦੀ ਹੈ ਮਾਂ-ਬਾਪ ਦਾ ਜੇ ਇਦਾਂ ਕੋਈ ਸੁਣ ਲੇ।
ਹੂੰ ਹਾਂ, ਜੇ ਉਹ ਪੂਰਾ ਪਰਿਵਾਰ ਸੁਸਾਈਡ ਕਰ ਜਾਂਦਾ ਤਾਂ ਫਿਰ ਸਾਡੇ ਹੱਥ ਕੀ ਰਹਿੰਦਾ?
ਬਿਲਕੁਲ ਯਾਰ, ਬਹੁਤ ਬਹੁਤ ਚੀਜ਼ਾਂ ਨੇ ਨਾ।
ਹੂੰ
ਹੁਣ ਉਹ ਕੁੜੀ ਨੂੰ ਪਰੇਸ਼ਾਨੀ ਹੋ ਰਹੀ ਸੀ, ਬੱਚਾ ਤਾਂ ਚਲੋ ਛੋਟਾ ਸੀ, ਪਰ ਕੱਲ੍ਹ ਨੂੰ 5 ਸਾਲਾਂ ਬਾਅਦ ਜਾ ਕੇ ਰਾਜਦੀਪ ਉਸ ਬੱਚੇ ਨੂੰ ਜਿਹੜਾ ਕੁਝ ਸਹਿਣਾ ਪੈਣਾ ਸੀ ਨਾ, ਉਹ ਤੁਸੀਂ ਇਮੈਜਿਨ ਕਰਕੇ ਦੇਖ ਲਓ ਕਿ ਇਸ ਤਰੀਕੇ ਦੇ ਨਾਲ ਕਿਵੇਂ ਨਾਲ ਵਾਲੇ ਬੱਚੇ ਕਿਵੇਂ ਉਹਨੂੰ ਛੇੜਦੇ ਕਿ ਤੇਰੇ ਮੰਮੀ ਪਾਪਾ ਦੀ ਇਸ ਤਰੀਕੇ ਨਾਲ ਵੀਡੀਓ, ਇਸ ਤਰੀਕੇ ਨਾਲ ਵੀਡੀਓ।
ਹੂੰ
ਤੇ ਉਹ ਬੱਚਾ ਯਾਰ ਛੋਟਾ ਜਿਹਾ ਬੱਚਾ ਕਿਤੇ ਜਰ ਲੂਗਾ? 7-8 ਸਾਲ ਦਾ ਬੱਚੇ ਨੂੰ ਕੋਈ ਐਦਾਂ ਕਮੈਂਟ ਮਾਰੇ, ਠੀਕ ਹੈ, ਉਹ ਜਰ ਲੂਗਾ ਕਿਤੇ? ਗੱਲ ਰਾਜਦੀਪ ਇਹੀ ਹੈ, ਦੇਖੋ ਦੂਸਰੇ ਘਰੇ ਅੱਗ ਲੱਗੀ ਹੋਈ ਨਾ ਸਾਨੂੰ ਸੋਹਣੀ ਲੱਗਦੀ ਹੈ, ਜਿਸ ਦਿਨ ਅਸੀਂ ਸਮਝ ਲਿਆ ਕਿ ਗਵਾਂਢੀ ਦੇ ਘਰੇ ਅੱਗ ਲੱਗੀ ਆ ਤਾਂ ਸਾਡੇ ਘਰੇ ਵੀ ਕਦੇ ਲੱਗ ਸਕਦੀ ਆ, ਤਾਂ ਉਹ ਜਿਹੜਾ ਦਰਦ ਉਸ ਵੇਲੇ ਗਵਾਂਢੀ ਨੂੰ ਹੋ ਰਿਹਾ ਕਿ ਮੇਰੇ ਘਰ 'ਚ ਅੱਗ ਲੱਗੀ ਆ, ਸਾਨੂੰ ਵੀ ਉਹ ਦਰਦ ਮਹਿਸੂਸ ਕਰਨਾ ਚਾਹੀਦਾ। ਜੇ ਸਮਾਜ kulhad Pizza Couple ਦਾ ਦਰਦ ਮਹਿਸੂਸ ਕਰ ਲੈਂਦਾ ਨਾ, ਜੇ ਉਹਨਾਂ ਦੇ ਨਾਲ ਹਮਦਰਦੀ ਕਰਦਾ, ਤੇ ਫਿਰ ਉਹ ਅੱਜ ਉਹਨਾਂ ਨੂੰ ਪੰਜਾਬ ਛੱਡ ਕੇ, ਇੰਡੀਆ ਛੱਡ ਕੇ ਜਾਣ ਦੀ ਜ਼ਰੂਰਤ ਪੈਣੀ ਨਹੀਂ ਸੀਗੀ। ਸੋ ਇਹ ਗੱਲਾਂ ਨੇ। ਇਸ ਤਰੀਕੇ ਦਾ ਸਮਾਜ, ਚਾਹੇ ਤੁਸੀਂ ਜਿੰਨੇ ਮਰਜ਼ੀ ਤੁਸੀਂ ਕਹਿੰਦੇ ਹੋ ਨਾ ਸਾਡਾ ਦੇਸ਼ 2047 ਤੱਕ ਡਿਵੈਲਪ ਹੋ ਜਾਊਗਾ, ਇਸ ਤਰੀਕੇ ਦੀ ਡਿਵੈਲਪਮੈਂਟ ਦੀ ਲੋੜ ਨਹੀਂ ਹੈਗੀ, ਕਿਉਂਕਿ ਜਦੋਂ ਤੱਕ ਸਾਡਾ ਸਮਾਜ, ਅਸੀਂ ਆਪ ਸਾਡੇ ਮਨ ਡਿਵੈਲਪ ਨਹੀਂ ਹੁੰਦੇ, ਅਸੀਂ ਫੇਰ ਉੱਥੇ ਹੀ ਬੁਲੀ ਕਰਨ ਲੱਗੇ ਆ, ਫਿਰ ਅਸੀਂ ਉੱਥੇ ਹੀ ਟਿੱਚਰਾਂ ਕਰਦੇ ਆ ਕਿਸੇ ਨੂੰ, ਤਾਂ ਫਿਰ ਉਹਦਾ ਕੋਈ ਫਾਇਦਾ ਨਹੀਂ। ਦੇਸ਼ ਕੋਈ ਵੀ ਹੈ, ਡਿਵੈਲਪ ਉਦੋਂ ਹੋਊਗਾ ਜਦੋਂ ਉਹਦਾ ਸਮਾਜ, ਉਹਦੀ ਸੋਚ, ਉਹਦੇ ਸਮਾਜ ਦੀ ਸੋਚ ਡਿਵੈਲਪ ਹੋਊਗੀ।
ਜਦੋਂ ਉਹਦੀ ਸੋਚ ਡਿਵੈਲਪ ਹੋਊਗੀ। ਹੂੰ
ਮੈਂ ਗੱਲ ਕਰਦਾ ਸੀ, ਬਾਹਰ ਜਾਂਦੇ ਆ, ਇੱਥੇ ਆਪਾਂ ਜਾਂਦੇ ਆ, ਆਪਾਂ ਬੈਠੇ ਆ, ਮੰਨ ਲਓ ਕੋਈ ਬੰਦਾ ਲੰਘ ਕੇ ਗਿਆ, ਠੀਕ ਹੈ, ਉਹਨੇ ਮੇਰੇ ਵੱਲ ਦੇਖ ਲਿਆ, ਤੇ ਆਪਾਂ ਕੀ ਕਹਿੰਦੇ ਆ?
ਹੂੰ ਹੂੰ
ਹਾਂ ਵੀ ਕੀ ਹੋ ਗਿਆ, ਬੜਾ ਘੂਰ ਘੂਰ ਕੇ ਦੇਖਦਾ, ਇਹ ਕਹਿੰਦੇ ਆ ਨਾ, ਜਦੇ ਗੱਲ ਪੈਂਦੇ ਆ ਨਾ।
ਹੂੰ ਹੂੰ ਜਦੇ ਗਲਵੇਂ 'ਚ ਹੱਥ ਪਾਉਣ ਨੂੰ ਕਰਦੇ। ਹੂੰ
ਤੁਸੀਂ ਬਾਹਰ ਜਾਇਓ ਕਦੇ, ਚਾਹੇ ਫੀਮੇਲ ਆ ਚਾਹੇ ਮੇਲ ਆ, ਜੇ ਤੁਹਾਡਾ ਦੋਨਾਂ ਦਾ ਆਈ ਕੰਟੈਕਟ ਹੋ ਗਿਆ ਨਾ, ਉਹ ਉਸ ਬੰਦੇ ਨੇ ਤੁਹਾਨੂੰ ਸਮਾਈਲ ਕਰਨੀ ਹੈ ਤੇ ਤੁਹਾਨੂੰ ਵਿਸ਼ ਕਰਨੀ ਹੈ, ਜੇ ਆਈ ਕੰਟੈਕਟ ਹੋ ਗਿਆ।
ਹੂੰ
ਇੱਥੇ ਸਾਡੇ ਜੇ ਆਈ ਕੰਟੈਕਟ ਹੋ ਜਾਂਦਾ ਸੀ ਕਹਿੰਦੇ ਹਾਂ ਵੀ ਕੀ ਚਾਹੀਦਾ, ਤੂੰ ਦੇਖ ਕਿਵੇਂ ਰਿਹਾ।
ਹੂੰ
ਮਤਲਬ ਇਸ ਹੱਦ ਤੱਕ ਤਾਂ ਯਾਰ ਸਾਡੀ ਸੋਚ ਹੈ, ਠੀਕ ਹੈ। ਫੇਰ ਅਸੀਂ ਗੱਲਾਂ ਬਹੁਤ ਸਾਰੀਆਂ ਅਣਖਾਂ ਦੀਆਂ ਵੀ ਕਰ ਦਿੰਦੇ ਆ ਕਿ ਅਸੀਂ ਇਹ ਹੋ ਜਾਂਦਾ।
ਹੂੰ
ਯਾਰ ਤੁਸੀਂ ਆਪਣੇ ਘਰ ਦਾ ਦੇਖੋ ਨਾ, ਠੀਕ ਹੈ, ਤੁਸੀਂ ਦੂਜੇ ਦੇ ਘਰ ਦਾ ਕਿਉਂ ਜਾ ਕੇ ਦੇਖ ਰਹੇ ਹੋ?
ਹੂੰ ਹਾਂ, ਇਹਦੇ ਵਿੱਚ ਇਹ ਗੱਲ ਬਹੁਤ, ਤੁਸੀਂ ਜਿਹੜੀ ਅਣਖ ਵਾਲੀ ਗੱਲ ਕੀਤੀ ਮੈਨੂੰ ਚੇਤੇ ਆ ਗਿਆ, ਜਿਹੜੇ ਵਿਰੋਧ ਕਰਨ ਵਾਲਾ ਇੱਕ ਤਬਕਾ ਇਹ ਵੀ ਕਹਿੰਦਾ, ਕਹਿੰਦੇ ਸਾਡੀ ਅਣਖ ਆ ਜੀ, ਅਸੀਂ ਆਪਦੇ ਬੱਚਿਆਂ ਨੂੰ ਗੰਦ ਕਿਵੇਂ ਦੇਖਣ ਦੇ ਦਈਏ।
ਦੂਜੇ ਦੀ ਤੁਹਾਨੂੰ ਹਾਂ ਹਾਂ ਨਹੀਂ, ਉਹਨਾਂ ਦੀ ਅਣਖ ਯਾਰ ਉੱਥੇ ਕਦੋਂ ਗਈ ਆ ਨਾ, ਜਦੋਂ ਬਾਬੇ ਇਹੋ ਜਿਹਾ ਕੁਝ ਕਰਦੇ ਨੇ, ਨਾਨਕਸਰ ਵਾਲੇ ਲੱਖੀ ਬਾਬਾ, ਕੀ ਇਹਨਾਂ ਦੀ ਅਣਖ ਉਦੋਂ ਨਹੀਂ ਜਾਗਦੀ ਸੀ? ਉਹ ਐਡਾ ਵੱਡਾ ਇੱਕ ਆਗੂ ਸੀ, ਜਿਹੜੀ ਉਹਦੀ ਫਿਲਮ ਕਿਸੇ ਪਰਾਈ ਇਸਤਰੀ ਦੇ ਨਾਲ MMS viral ਹੋਇਆ ਸੀ, ਉਹਦੇ ਘਰੇ ਕਦੇ ਖੜ ਕੇ ਦੇਖੇ ਨੇ?
ਹੂੰ
ਨਹੀਂ। ਉਹਨਾਂ ਨੂੰ ਪਤਾ ਵੀ ਇੱਥੋਂ ਛਿੱਤਰ ਪੈਣਗੇ, ਸਾਡੇ ਡੰਡੇ ਪੈਣਗੇ।
ਹੂੰ
ਜਿਹੜਾ ਬੰਦਾ ਡਾਊਨ ਹੈ ਜਾਂ ਜਿਹੜਾ ਲੱਗਦਾ ਕਿ ਸਾਡੇ ਤੋਂ ਨੀਵਾਂ ਇਹ, ਮਾੜੇ ਨੂੰ ਤਾਂ ਮੈਂ ਕਹਿੰਦਾ ਤਕੜੇ ਦੇ ਮੂਹਰੇ ਖੜ ਕੇ ਬੋਲਣਾ ਤਾਂ ਦੂਰ ਦੀ ਗੱਲ ਆ, ਅਗਲਾ ਕਹਿੰਦਾ ਤੂੰ ਖੜ ਕੇ ਦਿਖਾ, ਤੈਨੂੰ ਮੈਂ ਦੱਸਦਾ।
ਮਤਲਬ ਜਿਵੇਂ ਆਪਣੇ ਕਿਹਾ ਜਾਂਦਾ ਵੀ ਮਾੜੇ ਨੂੰ ਦਬਾਉਣਾ ਤੇ ਤਕੜੇ ਦੇ ਮੂਹਰੇ ਬੋਲਣਾ ਨਹੀਂ, ਜਿਵੇਂ ਪੰਜਾਬੀ ਕਹਾਵਤ ਆ।
ਗੱਲ ਇੱਥੇ ਹੀ ਹੈ, ਦੇਖੋ ਸ਼ਰੀਫ ਬੰਦੇ ਦੀ ਨਾ ਇਸ ਸੁਸਾਇਟੀ 'ਚ, ਸਾਡੀ ਸੁਸਾਇਟੀ 'ਚ ਕੋਈ ਕਦਰ ਨਹੀਂ ਤੇ ਕੋਈ ਉਹਦੀ ਲਾਈਫ ਨਹੀਂ ਹੈਗੀ।
ਹੂੰ ਹੂੰ
ਜਿੰਨਾ ਅੱਜ ਕੱਲ੍ਹ ਪਤਾ ਕੀ ਕਿਹਾ ਜਾਂਦਾ, ਮਾਂ-ਬਾਪ ਵੀ ਬਹੁਤ ਸਾਰੇ ਬੱਚਿਆਂ ਨੂੰ ਇਹ ਕਹਿੰਦੇ ਆ ਕਿ ਯਾਰ ਸ਼ਰੀਫ ਨਹੀਂ ਬਣਨਾ, ਉਹ ਮਤਲਬ ਤੁਸੀਂ ਲੜ ਲੜ ਲਓ ਚਾਹੇ ਬੇਸ਼ੱਕ ਮਰਜ਼ੀ, ਪਰ ਸ਼ਰੀਫ ਨਹੀਂ ਬਣਨਾ। ਉਹ ਕਿਉਂ ਕਹਿੰਦੇ ਨੇ ਸ਼ਰੀਫ ਨਹੀਂ ਬਣਨਾ? ਕਿਉਂਕਿ ਸਾਡਾ ਸਮਾਜ ਇਸ ਤਰੀਕੇ ਦਾ ਹੋ ਚੁੱਕਿਆ, ਸ਼ਰੀਫ ਬੰਦੇ ਨੂੰ ਤੁਸੀਂ ਰਹਿਣ ਨਹੀਂ ਦੇਣਾ। ਜੇ ਕੋਈ ਸ਼ਰੀਫ ਬੰਦਾ ਕੰਮਕਾਰ ਕਰ ਰਿਹਾ, ਵਧੀਆ ਕਰ ਰਿਹਾ, ਤਾਂ ਉਹ ਵੀ ਤੁਸੀਂ ਕਰਨ ਨਹੀਂ ਦੇਣਾ।
ਹੂੰ
ਸੋ ਇਹ ਬਹੁਤ ਸਾਰੀਆਂ ਗੱਲਾਂ ਨੇ, ਪਰ ਮੈਂ ਕਹਿ ਰਿਹਾ ਕਿ ਠੀਕ ਫੈਸਲਾ ਲਿਆ ਉਹਨਾਂ ਨੇ। ਪਰ ਇੱਕ ਜ਼ਰੂਰ ਗੱਲ ਇਹ ਬੁਰੀ ਲੱਗਦੀ ਹੈ ਕਿ ਉਹਨਾਂ ਨੇ ਇੱਥੇ ਸਾਰਾ ਕੁਝ ਡਿਵੈਲਪ ਆਪਣਾ ਕਰ ਲਿਆ ਸੀ, ਸਾਰਾ ਕੁਝ ਛੱਡ ਕੇ ਦੂਸਰੀ ਕੰਟਰੀ 'ਚ ਜਾ ਕੇ ਜ਼ੀਰੋ ਤੋਂ ਕੰਮ ਸ਼ੁਰੂ ਕਰਨਾ, ਜ਼ਿੰਦਗੀ ਸ਼ੁਰੂ ਕਰਨੀ ਬੜੀ ਔਖੀ ਆ।
ਹੂੰ
ਇੱਥੇ ਉਹਨਾਂ ਨੇ ਬਹੁਤ ਮਿਹਨਤ ਕੀਤੀ ਹੈ।
ਬਿਲਕੁਲ।
ਪਰ ਉਹਨਾਂ ਲੋਕਾਂ ਨੂੰ ਸਵਾਲ ਜ਼ਰੂਰ ਆ ਰਾਜਦੀਪ, ਜਿਹੜੇ ਕਹਿੰਦੇ ਸੀਗੇ ਕਿ ਤੁਸੀਂ ਜੇ ਵੀਡੀਓ ਬਣਾਈ ਤਾਂ ਤੁਹਾਨੂੰ ਅਸੀਂ ਦੱਸਾਂਗੇ। ਲੈ ਹੁਣ ਮੈਂ ਕਹਿੰਦਾ ਕਿ ਵੀਡੀਓ ਬਣਾ ਬਣਾ ਕੇ ਆਇਆ ਕਰਨਗੀਆਂ ਉੱਥੇ, ਇੱਕ ਤਾਂ ਬਣਾ ਵੀ ਲਈ ਉਹਨਾਂ ਨੇ ਲੰਡਨ ਬ੍ਰਿਜ ਦੇ ਕੋਲ ਜਾ ਕੇ, ਹੋਰ ਬਹੁਤ ਸਾਰੀਆਂ ਆਉਣਗੀਆਂ।
ਹੂੰ ਹੂੰ ਬਿਲਕੁਲ। ਤੁਸੀਂ ਦੇਖੋ, ਸਾਡੇ ਲੋਕ ਵਿਰੋਧ ਕਰ ਰਹੇ ਆ।
ਮੈਂ ਕਹਿੰਦਾ ਹੁਣ ਤੁਸੀਂ ਰੋਕ ਕੇ ਦਿਖਾਓ।
ਤੁਸੀਂ ਰਾਓ ਜੀ ਦੇਖੋ, ਅਸੀਂ ਵਿਰੋਧ ਕਰ ਰਹੇ ਹਾਂ, ਅਸੀਂ ਇੱਕ ਚੀਜ਼ ਨੂੰ ਇੱਕ ਕਹਿ ਦਈਏ ਇੱਕ ਬਿਜ਼ਨਸਮੈਨ ਗਵਾ ਲਿਆ, ਪਰ ਉੱਧਰਲੇ ਲੋਕਾਂ ਨੂੰ, ਫੋਰਨ ਕੰਟਰੀਆਂ ਜਾਂ ਡਿਵੈਲਪ ਲੋਕਾਂ ਨੂੰ, ਜਿਨ੍ਹਾਂ ਦੀ ਸੋਚ ਡਿਵੈਲਪ ਆ, ਉਹਨਾਂ ਨੂੰ ਕਦਰ ਆ। ਮੈਂ ਦੇਖ ਰਿਹਾ ਇੱਕ ਵੀਡੀਓ ਆਈ ਹੈ ਕਿ ਫਲਾਈਟ ਦੇ ਅੰਦਰ ਉਹਨਾਂ ਦਾ ਕਿੱਦਾਂ ਸਵਾਗਤ ਹੋਇਆਗਾ। ਉੱਥੇ ਏਅਰਪੋਰਟ ਦੇ ਉੱਤੇ ਉਤਰਦੇ ਸਾਰ ਉੱਧਰ ਲੋਕਾਂ ਨੇ ਸਵਾਗਤ ਕੀਤਾ, ਇੱਕ ਬਿਜ਼ਨਸਮੈਨ ਆ ਰਿਹਾ ਹੈਗਾ।
ਯਾਰ ਮੈਂ ਉਹੀ ਗੱਲ ਕਰਦਾ, ਦੇਖੋ ਸਮਾਜ ਦੀ ਸੋਚ ਦੀ ਗੱਲ ਹੈ, ਅਸੀਂ ਨਹੀਂ ਬਦਲ ਸਕਦੇ, ਸਾਡੇ ਸਮਾਜ ਨਹੀਂ ਬਦਲ ਸਕਦਾ। ਕੁਝ ਲੋਕ ਹੈਗੇ ਨੇ ਜਿਹੜੇ ਚੰਗੀ ਸੋਚ ਰੱਖਦੇ ਨੇ ਤੇ ਉਹਨੂੰ ਸਾਡਾ ਸਮਾਜ ਦਾ ਉਹ ਤਬਕਾ ਜਿਹੜਾ ਇਸ ਤਰੀਕੇ ਨਾਲ ਸੋਚਦਾ, ਅਗਲਾ ਕਹਿੰਦਾ ਯਾਰ ਇਹਨੂੰ ਕੁਝ ਨਹੀਂ ਪਤਾ।
ਹੂੰ
ਬਸ ਉਹੀ ਗੱਲ ਆ ਜਾਂਦੀ ਹੈ ਕਿ ਅਸੀਂ ਤਾਂ ਤਾਨੇ ਮਿਹਣੇ ਮਾਰਨੇ ਨੇ, ਸਾਨੂੰ ਉਸ ਚੀਜ਼ ਸਾਨੂੰ ਵਧੀਆ ਲੱਗਦਾ, ਕੋਈ ਜੀਵੇ ਚਾਹੇ ਨਾ ਜੀਵੇ, ਸਾਡੇ ਤਾਨੇ ਦੇ ਨਾਲ ਕੋਈ ਖੁਦਕੁਸ਼ੀ ਕਰਦਾ ਸਾਨੂੰ ਕੋਈ ਪਰਵਾਹ ਨਹੀਂ, ਪਰ ਅਸੀਂ ਤਾਨੇ ਮਾਰਨੋਂ ਨਹੀਂ ਹਟਣਾ, ਹਨਾ।
ਹੂੰ
ਜੇ ਸਾਡਾ ਸਮਾਜ ਹੀ ਕਹਿ ਦਿੰਦਾ ਯਾਰ ਖੜ ਕੇ, ਹੁਣ ਅਸੀਂ ਜਦੋਂ ਇਹ ਵੀਡੀਓ ਵਾਇਰਲ ਹੋਈ ਸੀ, ਇਹ ਗੱਲ ਨਹੀਂ ਕਿ ਅਸੀਂ ਜਾਂ ਮੈਂ ਅੱਜ ਉਹਨਾਂ ਦੇ ਹੱਕ 'ਚ ਬੋਲ ਰਿਹਾ, ਮੈਂ ਉਸ ਦਿਨ ਵੀ ਹੱਕ 'ਚ ਹੀ ਬੋਲਿਆ ਸੀਗਾ।
ਹੂੰ ਬਿਲਕੁਲ।
ਉਸ ਦਿਨ ਵੀ ਕਿਹਾ ਸੀ ਕਿ ਕੋਈ ਵੀ ਬੰਦਾ ਆਪਣੀ ਵਾਈਫ ਦੇ ਨਾਲ ਜਾਂ ਕਿਸੇ ਦੇ ਨਾਲ ਵੀ ਇਸ ਤਰੀਕੇ ਦੀ ਵੀਡੀਓ ਬਣਾ ਕੇ ਅਪਲੋਡ ਜਾਣ ਕੇ ਨਹੀਂ ਕਰੂਗਾ, ਉਹ ਵੀ ਪਬਲਿਸਿਟੀ ਦੇ ਲਈ। ਕਿ ਹੋਰ ਕਿੰਨੀਆਂ ਕੁ ਹੋ ਗਈਆਂ ਪਬਲਿਸਿਟੀ ਦੇ ਲਈ ਅਸੀਂ ਦੇਖਿਆ।
ਹੂੰ ਨਾਲੇ ਜਿਹੜਾ ਆਲਰੇਡੀ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਆ, ਜਿਹਨੂੰ ਆਲਰੇਡੀ ਇੰਨੇ ਲੋਕ ਜਾਣਦੇ ਆ, ਪਿਆਰ ਕਰਦੇ ਆ, ਉਹਨੂੰ ਕੀ ਲੋੜ ਆ?
ਯਾਰ ਉਹਨਾਂ ਦੀ ਤਾਂ ਬਦਨਾਮੀ ਹੋ ਗਈ ਨਾ, ਉਹਨਾਂ ਨੂੰ ਤਾਂ ਸਾਰਾ ਉਹਨਾਂ ਦਾ ਕੰਮ ਛੱਡਣਾ ਪੈ ਗਿਆ, ਉਹਨਾਂ ਨੂੰ ਦੇਸ਼ ਪੰਜਾਬ ਛੱਡਣਾ ਪੈ ਗਿਆ, ਉਹਨਾਂ ਨੂੰ ਘਰ ਛੱਡਣਾ ਪੈ ਗਿਆ, ਉਹਨਾਂ ਨੂੰ ਪਰਿਵਾਰ ਛੱਡਣਾ ਪੈ ਗਿਆ, ਬਚਿਆ ਕੀ ਹੈ ਉਹਨਾਂ ਦੇ ਕੋਲ?
ਹੂੰ ਬਿਲਕੁਲ।
ਠੀਕ ਹੈ, ਪਰ ਉਹਨਾਂ ਲੋਕਾਂ ਦੇ ਮੂੰਹ ਤੇ ਚਪੇੜ ਹੈ ਜਿਹੜੇ ਕਹਿੰਦੇ ਸੀ ਕਿ ਖਬਰਦਾਰ ਤੁਸੀਂ ਕੋਈ ਵੀ ਵੀਡੀਓ ਬਣਾਈ ਹੁਣ ਪੱਗ ਬੰਨ੍ਹ ਕੇ, ਇੱਥੋਂ ਤੱਕ ਵੀ ਕਹਿਤਾ ਸੀ ਕਿ ਪੱਗ ਨਾ ਬੰਨੀ ਤੂੰ।
ਹੂੰ
ਉਹ ਤਾਂ ਚਲੋ ਸ਼ੁਕਰ ਹੈ ਕਿ ਉਹਨੇ ਸਿੱਖੀ ਸਰੂਪ ਨਹੀਂ ਤਿਆਗਿਆ, ਨਹੀਂ ਕੋਈ ਸ਼ਾਇਦ ਹੋਰ ਹੁੰਦਾ, ਸ਼ਾਇਦ ਉਹ ਕਹਿੰਦਾ ਕਿ ਠੀਕ ਹੈ ਜੇ ਤੁਸੀਂ ਇਹ ਕਹਿੰਦੇ ਹੋ ਨਾ ਮੈਂ ਪੱਗ ਨਹੀਂ ਬੰਨ੍ਹਦਾ, ਪੱਗ ਫਿਰ ਤੁਹਾਨੂੰ ਵਧੀਆ ਲੱਗਦਾ।
ਹੂੰ ਹੂੰ
ਪਰ ਅੱਜ ਉਹ ਲੋਕ ਹਜੇ ਵੀ ਬਹੁਤ ਖੁਸ਼ ਨੇ, ਉਹ ਹਜੇ ਵੀ ਆਪਣੀ ਗਲਤੀ ਨਹੀਂ ਮੰਨਦੇ।
ਹੂੰ
ਉਹ ਕਹਿੰਦੇ ਕਿ ਜੋ ਉਹਨੇ ਕੀਤਾ ਸੋ ਚੰਗਾ ਹੋਇਆ ਚਲੇ ਗਏ। ਪਰ ਰੱਬ ਨਾ ਕਰੇ ਕਿ ਕੱਲ੍ਹ ਨੂੰ ਕਿਤੇ ਉਹਨਾਂ ਦੇ ਬੱਚਿਆਂ ਦੇ ਨਾਲ ਇਸ ਤਰੀਕੇ ਦੀ ਕੋਈ ਘਟਨਾ ਵਾਪਰ ਜਾਂਦੀ ਹੈ, ਫਿਰ ਉਹ ਕੀ ਕਹਿਣਗੇ ਜਾਂ ਕੀ ਕਰਨਗੇ, ਫਿਰ ਉਹ ਸਮਾਂ ਦੱਸੂਗਾ, ਕਿਉਂਕਿ ਇਹ ਭੁੱਲਣਾ ਨਹੀਂ ਚਾਹੀਦਾ।
ਹੂੰ
ਕਹਿੰਦੇ ਨਰਕ ਵੀ ਇੱਥੇ ਹੀ ਹੈ, ਸਵਰਗ ਵੀ ਇੱਥੇ ਹੀ ਹੈ।
ਬਿਲਕੁਲ।
ਜੇ ਕਿਸੇ ਲਈ ਤੁਸੀਂ ਟੋਆ ਪੱਟੋਗੇ ਤਾਂ ਤੁਸੀਂ ਸਭ ਤੋਂ ਪਹਿਲਾਂ ਉਹਦੇ ਵਿੱਚ ਜਾ ਕੇ ਡਿੱਗੋਗੇ, ਠੀਕ ਹੈ।
ਹੂੰ
ਜੇ ਤੁਸੀਂ ਕਿਸੇ ਦਾ ਮਾੜਾ ਸੋਚੋਗੇ ਤਾਂ ਮਾੜਾ ਮਿੱਤਰੋ ਤੁਹਾਡਾ ਵੀ ਹੋਣਾ ਆ, ਠੀਕ ਹੈ।
ਬਿਲਕੁਲ।
ਸੋ ਬਹੁਤ ਘੱਟ ਬੰਦੇ ਨੇ ਐਸੇ ਕਿ ਜਿਹੜੇ ਸੋਚਦੇ ਨੇ ਕਿ ਹਰ ਇੱਕ ਦਾ ਭਲਾ ਹੋਵੇ। ਜ਼ਿਆਦਾ ਸਾਡੇ ਲੋਕ ਐਸੇ ਨੇ ਕਿ ਜਿਹੜੇ ਸੋਚਦੇ ਨੇ ਕਿ ਯਾਰ ਇਹ ਮੇਰੇ ਤੋਂ ਵੱਡਾ ਕਿਉਂ ਹੋ ਗਿਆ।
ਹੂੰ
ਇਹ ਸੋਚ ਸਾਡੇ ਸਮਾਜ ਦੀ ਬਦਲੀ ਜਾ ਨਹੀਂ ਸਕਦੀ। ਸੋ ਚੰਗਾ ਹੋਇਆ ਉਹ ਬੱਚੇ ਦੇ ਲਈ ਬਹੁਤ ਚੰਗਾ, ਬੱਚਾ ਉੱਧਰ ਪਲੂਗਾ, ਇਸ ਤਰੀਕੇ ਦਾ ਆਹ ਚੀਜ਼ ਵਾਤਾਵਰਨ ਤਾਨੇ ਮਿਹਣੇ ਵਾਲਾ ਉਹ ਤੋਂ ਦੂਰ ਰਹੂਗਾ। ਤੇ ਜੇ ਇੱਥੇ ਰਹਿ ਕੇ ਉਹ ਬੱਚਾ ਪਲਦਾ ਨਾ ਰਾਜਦੀਪ, ਤਾਂ ਮੈਨੂੰ ਲੱਗਦਾ ਕਿ ਉਸ ਬੱਚੇ ਦੇ ਦਿਮਾਗ ਤੇ ਬਹੁਤ ਵੱਡਾ ਅਸਰ ਹੋਣਾ ਸੀ। ਪਰ ਉਹ ਲੋਕ ਜ਼ਰੂਰ ਸਾਨੂੰ ਇਹ ਜਵਾਬ ਦੇ ਦੇਣ ਕਿ ਜਿਹੜੇ ਕਹਿੰਦੇ ਸੀ ਕਿ ਹੁਣ ਵੀਡੀਓ ਤੁਹਾਡੀ ਅਸੀਂ ਕੋਈ ਆਉਣ ਨਹੀਂ ਦੇਣੀ, ਹੁਣ ਵੀਡੀਓ ਆਉਣਗੀਆਂ ਤੇ ਹੁਣ ਉਹ ਦੇਖਦੇ ਆ ਕਿੱਥੇ ਤੱਕ ਜਾ ਕੇ ਰੋਕਦੇ ਨੇ।
ਹੂੰ ਜੀ।